ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਆਪ ਜੀ ਦਾ Sandhu dairy farm YouTube channel ਤੇ ਬਾਈ ਜੀ। ਬਾਈ ਜੀ, ਜੇ ਕਿਸੇ ਵੀਰ ਨੇ ਕੋਈ ਵੀ ਕਿਸੇ ਵੀ ਪਸ਼ੂ ਦੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7717692249 ਜੀ ਬਾਈ ਜੀ। ਵੀਡੀਓ ਪਾਉਣ ਲਈ ਇਸ ਨੰਬਰ ਤੇ ਸੰਪਰਕ ਕਰੋ ਜੀ ਬਾਈ ਜੀ। ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਹੈ ਬਾਈ ਜੀ। ਇਸ ਦੇ ਵਿੱਚ ਬਹੁਤ ਸੋਹਣੀਆਂ ਸੁਨੱਖੀਆਂ ਦੋ ਜਰਸੀ ਵਹਿੜਾਂ ਪੰਜਾਬ ਵਾਲੀਆਂ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋਏ ਆ ਬਾਈ ਜੀ। ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਨੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੇਵਕ ਸਿੰਘ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਜੀ। ਕਿੰਨੇ ਪਸ਼ੂ ਜੀ ਬਾਈ ਜੀ ਆਪਣੇ ਕੋਲੇ?
ਆਪਣੇ ਕੋਲ ਦੋ ਵਹਿੜਾਂ ਜੀ।
ਠੀਕ ਹੈ ਬਾਈ ਜੀ। ਬਾਈ ਜੀ ਹੁਣਾਂ ਕੋਲ ਦੋ ਵਹਿੜਾਂ ਜੀ। ਬਾਈ ਜੀ ਹੁਣਾਂ ਦਾ ਵਪਾਰ ਲਾਈਨ ਦਾ ਕੰਮ ਆ, ਰੂਟੀਨ 'ਚ ਹੀ ਉਹਨਾਂ ਕੋਲੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ ਜੀ। ਤੇ ਬਾਈ ਜੀ, ਇਸ ਤੋਂ ਇੱਕ ਨੰਬਰ ਤੋਂ ਹੀ ਸ਼ੁਰੂ ਕਰ ਲੈਂਦੇ ਆ ਜੀ।
ਹਾਂਜੀ, ਹਾਂਜੀ।
ਕੀ ਡਿਟੇਲ ਆ ਜੀ ਇਹਦੀ?
ਦੂਜਾ ਸੂਆ ਵਹਿੜ ਸੂੰਦੀ ਆ ਬਾਈ।
ਹਾਂਜੀ।
ਇਹ ਲੈ ਜੂਗੀ 5-4 ਦਿਨ ਬਾਈ।
ਠੀਕ ਹੈ ਜੀ।
ਹਾਂ, ਵਾਲ ਢਿੱਲਾਂ ਬਹੁਤ ਪਈਆਂ, ਬਾਕੀ ਠੰਡੀ ਠੁੰਡੀ ਬਹੁਤ ਆ ਵਹਿੜ।
ਠੀਕ ਹੈ ਜੀ। ਲੈ ਵੀ ਦੋਸਤੋ, ਸੀਲ ਠੰਡੀ ਵਹਿੜ ਬਹੁਤ ਆ, ਥਣ ਲੇਵਾ ਬਹੁਤ ਚੰਗਾ ਲੱਗਿਆ ਵਾ, ਪੰਜਾਬ ਵਾਲੀ ਜਰਸੀ ਆ। 5-7 ਦਿਨ ਸੂਣ ਚ ਬਾਕੀ ਲੈ ਜੂ 5-7 ਦਿਨ ਤਾਂ ਬਾਈ?
ਹਾਂ, ਲੈ ਜੂ ਪੰਜ।
ਲੈ ਜੂਗੀ ਬਾਈ। ਬਾਈ ਜੀ ਦੀ ਤੋਰ ਚਾਲ ਚੈੱਕ ਕਰਾਓ ਜੀ। ਲਓ ਬਾਈ ਜੀ, ਕਰਮਾਂ ਵਾਲੀ ਦਾ ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ। ਤਸੱਲੀ ਪਰਖ ਵੀਰ ਜੀ ਤੁਸੀਂ ਆਪ ਕਰਨੀ ਆ। ਵਹਿੜ ਬਹੁਤ ਸੋਹਣੀ ਸੁਨੱਖੀ ਆ, ਬਦਾਮੀ ਕਲਰ ਦੀ ਆ, ਪੱਕੇ ਰੰਗ ਦੀ, ਪੂਰਾ ਗੂੜ੍ਹਾ ਲਾਲ ਰੰਗ ਆ, ਜਰਸੀ ਪੰਜਾਬ ਵਾਲੀ ਆ, ਕਾਲੇ ਮੂੰਹ ਦੀ ਆ। ਤੋਰ ਕੇ ਵਿਖਾ ਦਿਓ ਬਾਈ ਜੀ। ਤੋਰ ਚਾਲ ਤੁਹਾਨੂੰ ਇਹਦੀ ਚੈੱਕ ਕਰਾਉਣੇ ਕਰਮਾਂ ਵਾਲੀ ਦੀ। ਥਣ ਲੇਵਾ ਸੁੱਖ ਨਾਲ ਚੰਗਾ ਲੱਗਿਆ, ਕੱਚੀ ਜ਼ਰੂਰ ਆ, ਜਿੱਦਣ ਨੂੰ ਤਿਆਰੀ 5-7 ਦਿਨਾਂ ਨੂੰ ਬਣਨੀ ਆ, ਲੇਵਾ ਪੂਰਾ ਭਰ ਲੈਣਾ ਬਾਈ ਜੀ। ਕੱਚੀ ਦੇ ਹਿਸਾਬ ਨਾਲ ਲੇਵਾ ਅੱਜ ਵੀ ਸੋਹਣਾ ਚੰਗਾ ਜੀ, ਸੋਹਣੀ ਸੁਨੱਖੀ ਵਹਿੜ ਆ ਜੀ। ਜੇ ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਹੁਣਾਂ ਦਾ ਮੋਬਾਈਲ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਚੱਲਦੇ ਹੋਏ ਤੇ ਬਾਈ ਜੀ ਸੰਪਰਕ ਨੰਬਰ ਤੇ ਜ਼ਰੂਰ ਕਰ ਲਿਓ। ਆਹ ਵੇਖੋ ਤੋਰ ਚਾਲ ਬਾਈ ਜੀ ਕਰਮਾਂ ਵਾਲੀ ਦੀ ਚੈੱਕ ਕਰੋ, ਤਸੱਲੀ ਪਰਖ ਤੁਸੀਂ ਆਪ ਕਰਨੀ ਹੈ ਜੀ। ਸੋਹਣੀ ਸੁਨੱਖੀ ਵਹਿੜ ਆ, ਪੂਰਾ ਥਣ ਲੇਵਾ ਖੁੱਲ੍ਹੇ ਦੀ ਆ, ਵਾਲ ਢਿੱਲਾਂ ਸੁੱਖ ਨਾਲ ਬਹੁਤ ਪਈਆਂ ਜੀ। 5-7 ਦਿਨ ਸੂਣ ਚ ਹਜੇ ਬਾਕੀ ਆ। ਕੱਲਾ ਕੱਲਾ ਥਣ ਆ, ਚਾਰ ਹੀ ਥਣ ਆ ਵੱਡੇ ਬਾਈ, ਕੋਈ ਫੋਟ ਨਹੀਂ, ਸਾਂਗ ਨਹੀਂ, ਸੀਲ ਠੰਡੀ ਆ ਜੀ। ਰਾਹ ਦੇ ਵਿੱਚ ਵੀਡੀਓ ਬਣੀ ਜਾਂਦੀ ਬਾਈ, ਰਾਹ ਦੇ ਵਿੱਚ ਠੱਲ ਕੇ ਥਣਾਂ ਨੂੰ ਹੱਥ ਲਾਈ ਜਾਂਦਾ, ਪੁੱਠੇ ਪਾਸੇ ਤੋਂ ਲਾਈ ਜਾਂਦਾ, ਕੋਈ ਨਿਆਣਾ ਨਹੀਂ ਪਾਇਆ ਜੀ, ਕੋਈ ਮੂਹਰੋਂ ਨਹੀਂ ਫੜੀ ਜੀ। ਲੈ ਚੱਲੋ ਬਾਈ ਜੀ, ਲੇਵਾ ਲੂਵਾ ਦਾ ਸੁੱਖ ਨਾਲ ਕਰਮਾਂ ਵਾਲੀ ਨੇ ਜਿੱਦੇ ਨੂੰ ਤਿਆਰ ਹੋਣਾ, 5-7 ਦਿਨ ਹੁੰਦੇ ਬਹੁਤ ਆ ਲੇਵਾ ਭਰਨ ਵਾਸਤੇ ਜੀ। ਉਸ ਦਿਨ ਤਾਂ ਵਹਿੜ ਨੇ ਰਿਕਾਰਡ ਤੋੜ ਦੇਣੇ ਆ ਜੀ। ਸੋਹਣੀ ਸੁਨੱਖੀ ਵਹਿੜ ਆ ਜੀ ਕਰਮਾਂ ਵਾਲੀ, ਰੰਗ ਰੁੰਗ ਬਹੁਤ ਸੋਹਣਾ, ਸੀਲ ਠੰਡੀ ਆ, ਦਰਮਿਆਨੇ ਕੱਦ ਕਾਠ ਦੀ ਆ, ਕੋਈ ਬਾਹਲੀ ਡਵਾ ਜਿਹਾ ਗਾਂ ਨਹੀਂ ਜੀ, ਸੁਨੱਖੀ ਸੋਹਣੀ ਵੱਛੀ ਆ ਜੀ। ਸੂਆ ਦੂਜਾ ਹੀ ਆ ਜੀ ਇਹਦਾ। ਵੇਖੋ ਜੀ ਬਾਈ ਜੀ, ਥਣ ਲੇਵਾ ਨੇੜ ਤੋਂ ਚੈੱਕ ਕਰਾ ਦਿੰਦੇ ਆ। ਨਾੜਾਂ ਨੂੜਾਂ ਸੁੱਖ ਨਾਲ ਦੁੱਧ ਵਾਲੀਆਂ ਮੋਟੀਆਂ ਮੋਟੀਆਂ, ਬਹੁਤ ਸੋਹਣੀਆਂ। ਥਣ ਲੱਗਿਆ ਵੀ ਬਹੁਤ ਸੋਹਣਾ, ਨੋਕ ਵਾਲਾ ਮੋਟਾ ਥਣ ਆ ਬਾਈ ਜੀ। ਬਾਈ ਜੀ, ਕੀ ਜਾਇਜ਼ ਡਿਮਾਂਡ ਆ ਜੀ ਇਹਦੀ?
ਮੁੱਲ ਤਾਂ ਬਾਈ ਭਲਾ 60 ਕਰਾ ਲਓ, 62 ਕਰਾ, 58,000 ਦੀ ਵੈੜ ਦੇ ਦਾਂਗੇ।
ਠੀਕ ਆ ਬਾਈ ਜੀ, ਕੋਈ ਹੋ ਜੂ ਮਾਣ ਤਾਨ ਮੌਕੇ ਤੇ ਜੀ?
ਮਾਣ ਤਾਨ ਕਰ।
ਬਾਈ ਜੀ, ਮੁੱਲ ਵੀਰ ਨੇ ਵੈੜ ਦੇ ਹਿਸਾਬ ਨਾਲ ਜਾਇਜ਼ ਹੀ ਕਰਿਆ ਤੇ ਬਾਕੀ ਮਾਣ ਤਾਨ ਮੋਬਾਈਲ ਨੰਬਰ ਜਦੋਂ ਤੁਸੀਂ ਫੋਨ ਲਾਓਗੇ ਬਾਈ ਨੂੰ ਤੇ ਮਾਣ ਤਾਨ ਥੋੜਾ ਜ਼ਰੂਰ ਕਰਨਗੇ ਜੀ। ਵੱਛੀ ਚੰਗੀ ਆ ਬਾਈ ਜੀ, ਜਿੱਦੇ ਨੂੰ ਕੱਚੀ ਦੇ ਹਿਸਾਬ ਨਾਲ ਜਾਇਜ਼ ਮੁੱਲ ਕਰਿਆ ਬਾਈ ਨੇ। ਤੇ ਆਹ ਦੂਜਾ ਨੰਬਰ ਜੀ।
ਇਹ ਵੀ ਦੂਜਾ ਸੂਆ ਸੂੰਦੀ ਹੈ ਜੀ।
ਠੀਕ ਆ ਜੀ। ਦੋਸਤੋ, ਦੂਜਾ ਸੂਆ ਵੈੜ ਸੂੰਦੀ ਆ, ਕੱਦ ਵੱਡ ਵਾਲੀ ਆ, ਰਾਜੀ ਭਲੀ ਫੁੱਲ ਹੀ ਆ ਜੀ। ਲੇਵਾ ਲੂਆ ਸੁੱਖ ਨਾਲ ਕਰਮ ਵਾਲੀ ਨੂੰ ਬਹੁਤ ਲੱਗਿਆ, ਓਨਾ ਹੀ ਅੱਗੇ ਆ, ਓਨਾ ਹੀ ਪਿੱਛੇ ਆ। ਅਗਲੇ ਪਾਸੇ ਨੂੰ ਲੱਤ ਨੂੰ ਮਾਰ ਲਓ ਨਿਗਾਹ ਜੀ, ਫੁੱਟ ਲੇਵਾ ਅੱਗੇ ਨੂੰ ਪਿਆ ਜੀ ਤੇ ਫੁੱਟ ਹੀ ਲੇਵਾ ਕਰਮ ਵਾਲੀ ਨੇ ਪਿੱਛੇ ਨੂੰ ਕਰ ਜਾਣਾ ਜੀ। ਲੇਵਾ ਹੁਣ ਵੀ ਚੰਗਾ, ਦਿਨ ਵੀ 5-7 ਲੈ ਜੂਗੀ ਬਾਈ ਜੀ।
ਲੈ ਜੂਗੀ ਬਈ, ਲੈ ਜਾਓ, ਇਹ ਤਾਂ ਕੋਈ ਪੁੜਾ ਹੀ ਨਹੀਂ ਨਵਾਇਆ ਵੈੜ ਨੇ।
ਠੀਕ ਹੈ ਜੀ। ਸੂਆ ਇਹਦਾ ਦੂਜਾ ਜੀ?
ਹਾਂ, ਦੂਜਾ ਸੂਆ।
ਵਾਲ ਢਿੱਲਾ ਵੇਖੋ ਜੀ, ਬਾਈ ਖਿੱਚ ਕੇ ਵਿਖਾਈ ਜਾਂਦਾ, ਸੀਲ ਸਲਾਗਾ ਹੈ ਵੀ। ਤੇ ਬਾਈ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਪਾ ਦੂਗੀ ਬਈ ਇਹ 17-18 ਲੀਟਰ ਪਾ ਦੂਗੀ।
ਪਾ ਦੂ ਖੁੱਲਾ ਜੀ?
ਆਰਾਮ ਨਾਲ ਹੀ ਪਾਊ ਬਾਈ।
ਪਿਛਲੇ ਸੂਏ ਕਿੰਨਾ ਕੁ ਦੱਸਿਆ ਜੀ ਮਾਲਕਾਂ ਨੇ?
ਪਿਛਲੇ ਸੂਏ 16 ਲੀਟਰ ਦੁੱਧ ਦੱਸਿਆ।
ਠੀਕ ਹੈ। ਸੀਮਨ ਸੁਮਨ ਕਿਹੜਾ ਦੱਸਿਆ ਜੀ, ਭਰਵਾਇਆ ਜੀ?
ਸੀਮਨ ਨਹੀਂ ਬਾਈ ਪੁੱਛਿਆ।
ਸੀਮਨ ਪੁੱਛਿਆ ਨਹੀਂ ਬਾਈ, ਸੀਮਨ ਬਾਈ ਨੇ ਨਹੀਂ ਪੁੱਛਿਆ ਜੀ, ਕਈ ਬੰਦੇ ਨਹੀਂ ਪੁੱਛਦੇ ਦਾ ਸੀ। ਵੈਸੇ ਵੀਰੇ ਪੁੱਛ ਲਿਆ ਕਰੋ, ਗਾਂਹ ਬੰਦਾ ਨਾ ਕਈ ਵਾਰੀ ਸ਼ੌਂਕ ਬਰੀਡ ਵਾਲਾ ਹੁੰਦਾ, ਅਗਲਾ ਕਹਿੰਦਾ ਯਾਰ ਸੀਮਨ ਦੇ ਲਾਲਚ ਨਾਲ ਹਨਾ ਵੱਛੀ ਵੁੱਛੀ ਦੇ ਗਈ ਤਾਂ ਅਗਲਾ ਸਾਹਮਣਾ ਕਰ।
ਬੰਦੇ ਨਾ ਉਹੀ ਸੀ ਪੱਧਰ ਜੇ ਉਹਨਾਂ ਨੂੰ ਨਹੀਂ ਪਤਾ।
ਅੱਛਾ, ਦੇਸੀ ਬੰਦਿਆਂ ਕੋਲੇ ਸੀਗੀ।
ਹਾਂ।
ਦੇਸੀ ਬੰਦਿਆਂ ਕੋਲੇ ਸੀਗੀ ਬਾਈ ਜੀ। ਸੀਮਨ ਬਾਈਆਂ ਦਾ ਮੈਂ ਪੁੱਛਿਆ ਸੀਗਾ ਤੇ ਨਹੀਂ ਵਿਚਾਰਿਆਂ ਨੂੰ ਪਤਾ ਸੀਗਾ ਜੀ। ਥਣ ਤੋਰ ਕੇ ਵਿਖਾ ਦਿਓ ਜੀ, ਤੋਰ ਚਾਲ ਇਹਦੀ ਵੀ ਕਰਮ ਵਾਲੀ ਦੀ ਤੁਹਾਨੂੰ ਚੈੱਕ ਕਰਾਉਣੇ ਆ ਜੀ। ਤੋਰੋ ਜੀ। ਲੈ ਚੱਲ, ਲੈ ਚੱਲ, ਉਧਰੋਂ ਹੱਥ ਕੇ ਕੱਢ ਲੈ। ਆਸਰਾ ਮੰਨਦੇ ਨਾ ਇੱਕ ਦੂਜੇ ਦਾ, ਨਵੀਆਂ ਆਈਆਂ ਕਰਕੇ ਬਾਈ ਪਸ਼ੂ ਨੂੰ ਹੁੰਦਾ ਹੀ ਵੀ ਖੁਣੀ ਕਿੱਧਰ ਨੂੰ ਹੁਣ ਫੇਰ ਲੈ ਚੱਲਿਆ। ਅੱਜ ਸੁਬਾਹ ਹੀ ਆਈਆਂ ਬਾਈ ਕੋਲੇ ਵਹਿੜਾਂ। ਤੇ ਤੋਰ ਚਾਲ ਇਹਦੀ ਕਰਮ ਵਾਲੀ ਦੀ ਚੈੱਕ ਕਰੋ ਜੀ, ਤਸੱਲੀ ਪਰਖ ਤੁਸੀਂ ਆਪ ਕਰਨੀ ਆ ਜੀ। ਸੋਹਣੀ ਸੁਨੱਖੀ ਵਹਿੜ ਆ, ਲੇਵਾ ਲੂਆ ਕਰਮ ਵਾਲੀ ਦਾ ਸੁੱਖ ਨਾਲ ਪੂਰਾ ਚੰਗਾ, ਅੱਗੇ ਪਿੱਛੇ ਦਾ ਲੇਵਾ ਜੀ, ਮੋਟਾ ਮੋਟਾ ਥਣ ਆ ਜੀ, ਪੂਰੇ ਗੈਪ ਚ ਲੱਗਾ ਜੀ, ਗਿੱਠ ਗਿੱਠ ਦੀ ਵਿੱਥੀ ਪਈ ਆ ਜੀ, ਹੱਥੀਂ ਚਵਾਈ ਵਾਲਾ ਮੋਟਾ ਮੋਟਾ ਥਣ, ਥਣ ਬਹੁਤ ਚੰਗਾ ਤੇ ਸੋਹਣਾ ਲੱਗਿਆ ਵਾ ਜੀ ਵਹਿੜ ਨੂੰ ਕਰਮ ਵਾਲੀ ਨੂੰ।
ਇਹ ਵੀ ਬਹੁਤ
ਲਓ ਜੀ, ਸੀਲ ਠੰਡੀ ਹੈ ਵੀ ਜੀ, ਵੇਖ ਲਓ ਜੀ, ਬਾਈ ਹੱਥ ਮਾਰੀ ਜਾਂਦਾ ਆ। ਨੇੜ ਤੋਂ ਥਣ ਲੇਵਾ, ਨਾੜਾਂ ਦੁੱਧ ਵਾਲੀਆਂ ਚੈੱਕ ਕਰੋ ਜੀ, ਨਾੜਾਂ ਨੂੜਾਂ ਲੇਵੇ ਦੇ ਵਿੱਚ ਬਹੁਤ ਮੋਟੀਆਂ ਸੋਹਣੀਆਂ ਚੰਗੀਆਂ ਜੀ। ਤੇ ਦੁੱਧ ਵਹਿੜ ਵਾਕਈ ਜਿੰਨਾ ਬਾਈ ਕਹਿੰਦਾ ਪਾਉਣ ਦਾ ਹੱਕ ਆ।
ਭਰਨੀ ਆ ਬਾਈ ਝੋਲੀ।
ਬਾਕੀ ਜੇ 18-20 ਕਿਲੋ ਆ ਵਹਿੜ ਨੇ ਦੁੱਧ ਨਾ ਪਾਇਆ ਤੇ ਪਾਊ ਵੀ ਕਿਹੜੀ ਜੀ। ਲੈ ਚੱਲੋ ਜੀ, ਆ ਫੇਸ ਕੁਆਲਿਟੀ ਚੈੱਕ ਕਰੋ ਜੀ। ਲੈ ਚਲੋ ਬਾਈ, ਪੂਰੀ ਸੁਨੱਖੀ ਸੋਹਣੀ ਵਹਿੜ ਆ ਬਾਈ ਜੀ। ਬਾਕੀ ਬਾਈ ਜੀ ਹੁਣਾਂ ਦਾ ਮੋਬਾਈਲ ਨੰਬਰ ਜੇ ਕਿਸੇ ਗੱਲ ਦੀ ਨਾ ਸਮਝ ਸਾਰ ਆਵੇ, ਬਾਈ ਜੀ ਹੁਣਾਂ ਤੋਂ ਤੁਸੀਂ ਪੁੱਛ ਸਕਦੇ ਆ। ਪਹਿਲੀ ਗੱਲ ਤਾਂ ਸਾਰਾ ਕੁਝ ਤੁਹਾਨੂੰ ਸਮਝਾ ਹੀ ਦਿੱਤਾ ਜੀ। ਤੇ ਬਾਈ ਜੀ ਹੁਣੀ ਤੁਹਾਡੇ ਨੰਬਰ ਤੇ ਤੁਹਾਨੂੰ ਗੱਲਬਾਤ ਸਾਰੀ ਦੱਸ ਹੀ ਦੇਣਗੇ। ਤੇ ਬਾਈ ਜੀ, ਇਹਦੀ ਕੀ ਜਾਇਜ਼ ਡਿਮਾਂਡ ਆ ਜੀ?
ਇਹਦਾ 62,000 ਰੁਪਇਆ ਬਈ।
ਜਾਇਜ਼ ਜੀ?
ਜਾਇਜ਼ ਜੀ।
ਕੋਈ ਮਾਣ ਤਾਨ ਹੋ ਜੂ ਜੀ?
ਮਾਣ ਤਾਨ ਕਰ ਦਾਂਗੇ।
ਮਾਣ ਤਾਨ ਬਾਈ ਜੀ ਹੋ ਜੂਗਾ। 62,000 ਬਾਈ ਜੀ ਨੇ ਡਿਮਾਂਡ ਕੀਤੀ ਆ। ਵੈੜ ਸੋਹਣੀ ਸੁਨੱਖੀ ਆ। ਤੇ ਬਾਕੀ ਬਾਈ ਜੀ ਹੁਣਾਂ ਦਾ ਮੋਬਾਈਲ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਇਹ ਤੇ ਸੰਪਰਕ ਕਰ ਲਓ। ਥਣ ਲੇਵਾ ਨੇੜ ਤੋਂ ਫੇਰ ਚੈੱਕ ਕਰ ਲਓ, ਕੋਈ ਫੋੜ ਨਿਸ਼ਾਨ ਨਹੀਂ।
ਬਰਫੀ ਆ।
ਕੱਲਾ ਕੱਲਾ ਥਣ ਆ, ਠੰਡੀ ਸੀਲ ਆ ਜੀ, ਬਰਫ ਵਰਗੀ ਵਾਕਈ ਵੈੜ ਆ ਜੀ। ਪੂਛ ਚੱਕ ਕੇ ਖੜਾ ਜਾਂਦੀ ਕਰਮਾਂ ਵਾਲੀ ਜਦੋਂ ਬਾਈ ਹੱਥ ਲਾਉਂਦਾ ਥਣਾਂ ਥੁਣਾਂ ਨੂੰ। ਤੇ ਬਾਈ ਜੀ, ਇਹਦੀ ਕੀ ਜਾਇਜ਼ ਡਿਮਾਂਡ? 62,000 ਹੀ?
ਇਹਦਾ 62,000।
ਤੇ ਕੀ ਮੋਬਾਈਲ ਨੰਬਰ ਆ ਜੀ ਆਪਣਾ?
9814104404।
ਇੱਕ ਵਾਰੀ ਫੇਰ ਦੱਸ ਦੇ।
9814104404।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਇਹ ਤੇ ਸੰਪਰਕ ਕਰ ਲਿਓ। ਤੇ ਆਪਣਾ ਮੋਬਾਈਲ ਨੰਬਰ ਸਕਰੀਨ ਦੇ ਉਤਲੇ ਪਾਸੇ ਚੱਲੂਗਾ, 7717692249। ਜੇ ਕਿਸੇ ਵੀਰ ਨੇ ਵੀਡੀਓ ਐਡ ਕਰਾਉਣੀ ਹੋਵੇ, ਆਪਣੇ ਨਾਲ ਬਾਈ ਜੀ ਸੰਪਰਕ ਕਰੇ। ਤੇ ਵੀਡੀਓ ਵੇਖਣ ਲਈ ਬਾਈ ਜੀ ਧੰਨਵਾਦ। ਵੀਡੀਓ ਸੋਹਣੀ ਲੱਗੇ, ਸ਼ੇਅਰ ਤੇ ਲਾਈਕ ਬਾਈ ਜੀ ਜ਼ਰੂਰ ਕਰਿਓ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਅੱਗੇ ਵਾਸਤੇ ਵੀਡੀਓ ਤੁਹਾਡੇ ਤੱਕ ਬਾਈ ਜੀ ਪਹੁੰਚ ਸਕਣ। ਵੀਡੀਓ ਦੇਖਣ ਲਈ ਧੰਨਵਾਦ ਜੀ।